ਇੱਕ ਕੁੰਭ ਇਸ਼ਨਾਨ ਬਾਰੇ ਵੀ ਤੁਸੀਂ ਡਿਟੇਲ ਅੱਜ ਕਲੀਅਰ ਕਰ ਹੀ ਦਿਓ, ਕਿਉਂਕਿ ਉਹ ਵੀ ਤੁਹਾਡੀ ਬਹੁਤ ਫੋਟੋ ਬਹੁਤ ਜ਼ਿਆਦਾ ਇਹਨਾਂ ਨੇ ਵਾਇਰਲ ਬਹੁਤ ਜ਼ਿਆਦਾ ਹੋਈ ਉਹ।
ਕੱਲ੍ਹ ਵੀ ਕਰਤਾ, ਅੱਜ ਵੀ ਕਰ ਦਿੰਦਾ। ਦੇਖੋ, ਮੇਰੀ ਗੱਲ ਸੁਣੋ, ਕੁੰਭ ਚਾਰ ਥਾਵਾਂ ਤੇ ਲੱਗਦਾ, ਹਰਿਦੁਆਰ 'ਚ ਲੱਗਦਾ, ਇਲਾਹਾਬਾਦ 'ਚ ਲੱਗਦਾ, ਉਜੈਨ ਲੱਗਦਾ, ਨਾਸਿਕ ਲੱਗਦਾ। ਚਾਰੇ ਹਿੰਦੂਆਂ ਦੇ ਧਾਰਮਿਕ ਤੀਰਥ ਹੈ। ਸੁਣੋ ਮੇਰੀ ਗੱਲ, ਤੇ ਉਹ ਚਾਰੇ ਥਾਵਾਂ ਤੇ ਗੁਰ ਤੀਰਥ ਵੀ ਹੈ। ਹਰਿਦੁਆਰ ਗੰਗਾ ਦੇ ਕੰਢੇ ਸ੍ਰੀ ਗੁਰੂ ਅਮਰਦਾਸ ਜੀ ਦਾ ਸਥਾਨ ਹੈ, ਜਿੱਥੇ 20ਵੀਂ ਵਾਰੀ ਗੁਰੂ ਧਾਰਨ ਗੁਰੂ ਅੰਗਦ ਦੇਵ ਜੀ ਦੀ ਸ਼ਰਨ ਆਉਣ ਤੋਂ ਪਹਿਲਾਂ ਕਿ 21ਵੀਂ ਵਾਰੀ ਮਹਾਰਾਜ ਉੱਥੇ ਗੁਰੂ ਸਰੂਪ ਹੋ ਕੇ ਗਏ। ਅਗਲੀ ਗੱਲ, ਫੇਰ ਇਲਾਹਾਬਾਦ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਚਰਨ ਪਾਏ, ਨੌਵੇਂ ਪਾਤਸ਼ਾਹ ਨੇ ਵੀ, 10ਵੇਂ ਪਾਤਸ਼ਾਹ। ਇਸੇ ਤਰ੍ਹਾਂ ਉਜੈਨ ਵਿੱਚ ਵੀ ਗੁਰੂ ਨਾਨਕ ਸਾਹਿਬ ਦੇ ਚਰਨ ਪਏ ਆ, ਗੁਰਦੁਆਰਾ ਇਮਲੀ ਸਾਹਿਬ ਹੈ। ਨਾਸਿਕ ਦੇ ਵਿੱਚ ਵੀ ਗੁਰੂ ਨਾਨਕ ਸਾਹਿਬ ਗਏ ਆ। ਮੇਰੀ ਗੱਲ ਸੁਣੋ, ਗੁਰੂ ਸਾਹਿਬ ਨੇ ਉੱਥੇ ਚਰਨ ਪਾਏ ਹੈ, ਸਾਡੇ ਲਈ ਉਹ ਗੁਰ ਤੀਰਥ ਹੈ। ਜਿੱਥੇ ਗੁਰੂ ਦੇ ਤੀਰਥ ਹੈ, ਉੱਥੇ ਸਿੱਖ ਨੇ ਜਾਣਾ ਹੀ ਜਾਣਾ ਭਾਈ। ਦੂਜੀ ਗੱਲ, ਮੇਰੀ ਗੱਲ ਸੁਣੋ ਧਿਆਨ ਨਾਲ, ਹਿੰਦੂ ਹੋਲੇ ਮਹੱਲੇ ਦੀ ਗੱਲ ਕਰ ਲਈਏ, ਹੋਲਾ ਮਹੱਲਾ ਸਿੱਖਾਂ ਦੀ ਵੱਡੀ ਗਿਣਤੀ ਹੈ, ਪਰ ਹਿੰਦੂ ਵੀ ਇੱਥੇ ਮੱਥਾ ਟੇਕ ਰਹੇ ਆ। ਕੀ ਕੱਲ੍ਹ ਨੂੰ ਜਿਹੜਾ ਹਿੰਦੂ ਹੈ, ਹਿੰਦੂਆਂ ਦੇ ਬਾਰੇ ਕੋਈ ਬੰਦਾ ਰੌਲਾ ਪਾਵੇ, ਤੁਸੀਂ ਸਿੱਖਾਂ ਦੇ ਕਿਉਂ ਗਏ ਆ? ਕਦੇ ਇੱਦਾਂ ਹੋਇਆ? ਫਿਰ ਦੂਜੀ ਗੱਲ ਹੈ, ਗੁਰਦੁਆਰਾ ਸੀਸਗੰਜ ਸਾਹਿਬ ਹਜ਼ਾਰਾਂ ਹਿੰਦੂ ਰੋਜ਼ ਆ ਕੇ ਮੱਥਾ ਟੇਕਦਾ, ਹਜ਼ਾਰਾਂ ਹਿੰਦੂ ਆ ਕੇ ਉੱਥੇ ਮੱਥਾ ਟੇਕਦਾ। ਅਸੀਂ ਇੱਕ ਪਾਸੇ ਤਾਂ ਇਹ ਕਹਿੰਦੇ ਹਾਂ ਗੁਰੂ ਘਰ ਸਾਰਿਆਂ ਦੇ ਸਾਂਝੇ ਹੈ, ਹੋਰ ਵੀ ਬਹੁਤ ਸਥਾਨ ਹੈ, ਜੋੜ ਮੇਲੇ ਹੈ ਸਾਡੇ, ਤੇ ਜਿੱਥੇ ਗੁਰ ਤੀਰਥ ਹੈ, ਸਾਡੇ ਦੋ ਅਖਾੜੇ ਹੈ, ਨਿਰਮਲ ਅਖਾੜਾ, ਉਦਾਸੀਨ ਅਖਾੜਾ, ਦੋ ਸਿੱਖਾਂ ਦੇ ਅਖਾੜੇ ਹੈ। ਦੇਖੋ, ਉੱਥੇ ਚਾਰ ਅਖਾੜੇ ਹੈ, ਇੱਕ ਸੰਨਿਆਸੀਆਂ ਦਾ, ਇੱਕ ਬੈਰਾਗੀਆਂ ਦਾ। ਆਪਾਂ ਜਲੂਸ ਕਹਿੰਦੇ ਆ, ਉਹ ਸ਼ਾਹੀ ਕਹਿੰਦੇ ਆ। ਦੋ ਉਹਨਾਂ ਦੀਆਂ ਸ਼ਾਹੀਆਂ ਨਿਕਲਦੀਆਂ, ਦੋ ਸਾਡੀਆਂ। ਨਿਰਮਲੇ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ 'ਚ ਕੱਢਦੇ ਆ। ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਚਰਨ ਪੈ ਰਹੇ ਆ, ਕੀ ਅਸੀਂ ਉੱਥੇ ਜਾਣਾ ਨਹੀਂ? ਜਿੱਥੇ ਗੁਰੂ ਸਾਹਿਬ ਨੇ ਇਸ਼ਨਾਨ ਕੀਤਾ, ਅਸੀਂ ਨਹੀਂ ਕਰਨਾ? ਕੱਲ੍ਹ ਨੂੰ ਸਾਡੇ ਸਰੋਵਰਾਂ ਦੇ ਵਿੱਚ ਹਿੰਦੂ ਆ ਕੇ ਇਸ਼ਨਾਨ ਕਰਨਗੇ, ਜਾਂ ਰੋਜ਼ ਹੀ ਦਰਬਾਰ ਸਾਹਿਬ 20-50 ਹਿੰਦੂ ਇਸ਼ਨਾਨ ਕਰਦੇ ਆ, ਬੰਗਲਾ ਸਾਹਿਬ ਹਜ਼ਾਰਾਂ ਹਿੰਦੂ ਇਸ਼ਨਾਨ ਕਰਦੇ ਆ ਸਰੋਵਰ 'ਚ, ਕੀ ਅਸੀਂ ਉਹਨਾਂ ਤੇ ਪ੍ਰਤੀਬੰਧ ਲਾਵਾਂਗੇ ਵੀ ਤੁਸੀਂ ਇੱਥੇ ਆ ਨਹੀਂ ਸਕਦੇ? ਇਹ ਦੇਖੋ, ਇਹੋ ਜਿਹੀਆਂ ਗੱਲਾਂ ਜਾਣ ਬੁੱਝ ਕੇ ਨੈਰੇਟਿਵ ਫੈਲਾਇਆ ਗਿਆ, ਸ਼ਰਾਰਤ ਦੇ ਨਾਲ ਗੱਲਾਂ ਕੀਤੀਆਂ ਗਈਆਂ। ਮੈਂ ਅੱਜ ਤੋਂ ਨਹੀਂ ਕੁੰਭ ਤੇ ਜਾਂਦਾ, ਮੈਂ 86 ਤੋਂ ਜਾਂਦਾ।